ਹਾਂਜੀ ਦੋਸਤੋ, ਧਨੌਲੇ ਪਸ਼ੂ ਮੁਕਾਬਲੇ ਦੇ ਵਿੱਚ M29 ਦਾ ਬੱਚਾ ਇੱਕ ਹੋਰ। M29 ਦੀ ਜਿਹੜੀ ਬਲੱਡ ਲਾਈਨ ਆ ਬਾਈ ਦੂਰੋਂ ਚਮਕਦੀ ਹੈ ਹਾਈਟ ਦੇ ਪੱਖ ਤੋਂ। ਕੱਦ ਕਾਠ ਤੁਸੀਂ ਦੇਖ ਸਕਦੇ ਹੋ। ਬਾਈ ਤੋਂ ਜਾਣਕਾਰੀ ਲੈਣੇ ਆ। ਬਾਈ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਰੱਤਾ ਖੇੜਾ ਰਾਜਪੁਰਾ, ਸਿਰਸਾ ਜ਼ਿਲ੍ਹਾ ਜੀ।
ਹਾਂਜੀ, ਤੇ ਇਹਦਾ ਸੀਮਨ, ਇਹਦਾ ਕਿੰਨੇ ਕਿੰਨੇ ਚਿਰ ਦਾ ਬੱਚਾ ਇਹ?
ਆ 3 ਸਾਲ ਦਾ ਜੀ।
ਇਹਦੀ ਮਾਂ ਦਾ ਰਿਕਾਰਡ ਕੀ ਹੈ?
24 ਲੀਟਰ ਹੈ ਜੀ।
ਤੁਹਾਡੇ ਕੋਲੇ ਮਾਂ ਇਹਦੀ?
ਹਾਂਜੀ।
ਲਾਈਵ ਚਵਾਈ ਹੋਈ ਹੋਈ ਹੈ ਇਹਦੀ?
ਲਾਈਵ ਮਿਲਕਿੰਗ ਹੁਣ ਕਰਾਵਾਂਗੇ ਜੀ।
ਅੱਛਾ ਜੀ।
ਸੂਈ ਹੈ ਹੁਣ।
ਕਿੰਨੇ ਦਿਨਾਂ ਦੀ ਸੂਈ ਹੋ ਗਈ?
2 ਮਹੀਨੇ ਜੀ।
2 ਮਹੀਨੇ ਦੀ। ਤੁਸੀਂ ਦੇਖ ਸਕਦੇ ਹੋ M29 ਦਾ ਬੱਚਾ ਬਹੁਤ ਹੀ ਸ਼ਾਨਦਾਰ। M29 ਦੇ ਬੱਚੇ ਦੀ ਇੱਕ ਹੋਰ ਵੀ ਕੁਆਲਿਟੀ ਦੇਖੀ, ਸ਼ਾਂਤ ਵਾਲੇ ਨੇ।
ਹਾਂ।
ਜਮਾ ਇੰਨੇ ਸ਼ਾਂਤ ਨੇ, ਦੇਵਤਿਆਂ ਵਰਗੇ।
ਹਾਂ, ਸੁੱਧੇ।
ਇਹਦਾ ਇੱਕ ਉੱਥੇ ਧਨੌਲੇ ਮੇਲੇ ਦੇ ਉੱਤੇ ਆਇਆ ਸੀਗਾ ਹਿੰਦੁਸਤਾਨ M29 ਦਾ ਬੱਚਾ।
ਅੱਛਾ ਜੀ।
ਉਹ ਵੀ ਕੱਦ ਕਾਠੀ ਜਮਾ ਸੇਮ ਸੀਗਾ। ਇੱਕ ਬਾਈ ਉੱਥੇ ਸਰਸੇ ਵਾਲੇ ਹੋਰ ਲਈ ਖੜੇ ਸੀਗੇ। M29 ਦੇ ਬੱਚੇ ਬਾਈ ਬਹੁਤ ਹੀ ਸ਼ਾਨਦਾਰ ਨੇ ਜਿੰਨੇ ਵੀ ਹੈਗੇ ਨੇ ਮੇਲੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਇਹ ਮੁਕਾਬਲੇ ਦੇ ਵਿੱਚ ਹਿੱਸਾ ਲਊਗਾ ਇਹ?
ਹੈਂ?
ਮੁਕਾਬਲਿਆਂ ਦੇ ਵਿੱਚ ਹੀ ਪਾਉਂਗੇ ਇਹਨੂੰ?
ਹਾਂ।
ਬਾਈ, ਜਦੋਂ ਇਹੋ ਜਿਹੇ ਬੱਚੇ ਨਾ ਰਿੰਗ ਦੇ ਵਿੱਚ ਖੜੇ ਹੁੰਦੇ ਨੇ, ਜੱਜਾਂ ਨੂੰ ਵੀ ਫੈਸਲੇ ਕਰਨੇ ਔਖੇ ਹੋ ਜਾਂਦੇ ਨੇ ਵੀ ਕੀ ਕਰੀਏ ਅਸੀਂ, ਕਿਹਨੂੰ ਕੱਢੀਏ ਤੇ ਕਿਹਨੂੰ ਛੱਡੀਏ। ਬਹੁਤ ਹੀ ਸ਼ਾਨਦਾਰ, ਬਹੁਤ ਬਹੁਤ ਵਧਾਈਆਂ ਬਾਈ ਸਾਹਿਬ ਤੁਹਾਨੂੰ, ਪ੍ਰਮਾਤਮਾ ਤਰੱਕੀ ਬਖਸ਼ੇ, ਜ਼ਰੂਰ ਕਿਸੇ ਨੰਬਰ ਤੇ ਆਵੇ। ਹਾਂਜੀ, ਧਨੌਲੇ ਦੇ ਜਿਹੜੇ ਪਸ਼ੂ ਮੁਕਾਬਲੇ ਨੇ 2025 ਦੇ, ਉਹਨਾਂ ਦੇ ਵਿੱਚ ਸਾਨੂੰ ਬਹੁਤ ਹੀ ਸੋਹਣਾ ਇੱਕ ਨੀਲੀ ਰਾਵੀ ਦਾ ਬੱਚਾ ਚੌਗਿਆਂ ਵਾਲੇ ਮੁਕਾਬਲੇ ਦੇ ਵਿੱਚ ਦੇਖਣ ਨੂੰ ਮਿਲਿਆ। ਬਾਈ ਹੋਰਾਂ ਤੋਂ ਆਪਾਂ ਜਾਣਕਾਰੀ ਲੈਂਦੇ ਆ। ਸਭ ਤੋਂ ਪਹਿਲਾਂ ਤਾਂ ਬਾਈ ਸਵਾਗਤ ਕਰਦੇ ਹਾਂ ਤੁਹਾਡਾ ਇੱਥੇ ਆਉਣ ਤੇ। ਕਿਹੜੀ ਜਗ੍ਹਾ ਤੋਂ ਆਏ ਹੋ ਜੀ ਤੁਸੀਂ?
ਜੀ, ਫਿਰੋਜ਼ਪੁਰ ਤੋਂ ਆਏ ਮੈਂ।
ਫਿਰੋਜ਼ਪੁਰ ਤੋਂ ਆਏ। ਫਿਰੋਜ਼ਪੁਰ ਨੀਲੀ ਰਾਵੀ ਦਾ ਗੜ੍ਹ ਬਣਿਆ ਪਿਆ ਹਨਾ?
ਜੀ ਵੀਰ ਜੀ।
ਕਾਫੀ ਉੱਥੇ ਜਿਹੜੇ ਨਾਮੀ ਨੇ ਨੀਲੀ ਰਾਵੀ ਦੇ, ਦੇਖਣ ਨੂੰ ਮਿਲਦੇ ਨੇ।
ਹਾਂਜੀ, ਹਾਂਜੀ, ਹਾਂਜੀ।
ਇਹਦੀ ਕਿੰਨੀ ਉਮਰ ਹੈ ਜੀ?
ਇਹਦੀ ਵੀਰ ਜੀ 3 ਸਾਲ 5 ਮਹੀਨੇ ਹੋ ਗਏ।
3 ਸਾਲ 5 ਮਹੀਨੇ। ਕ੍ਰਾਸਿੰਗ ਤੇ ਤਾਂ ਨਹੀਂ ਲਾਇਆ ਹਜੇ ਤੁਸੀਂ ਇਹ?
ਨਹੀਂ ਆਇਆ, ਰਿਜ਼ਲਟ ਆਇਆ ਆਪਣਾ।
ਰਿਜ਼ਲਟ ਵੀ ਆ ਗਿਆ ਇਹਦਾ?
ਆ ਗਿਆ ਜੀ।
ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸ਼ਾਨਦਾਰ। ਪਹਿਲਾਂ ਕਿਸੇ ਮੁਕਾਬਲੇ 'ਚ ਹਿੱਸਾ ਲਿਆ ਇਹਨੇ?
ਨਹੀਂ, ਇਹ ਫਸਟ ਵਾਰ ਆਇਆ ਇੱਥੇ।
ਪਹਿਲੀ ਵਾਰੀ ਆਇਆ ਜੀ?
ਹਾਂਜੀ।
ਪਹਿਲੀ। ਇਹਦੀ ਬਲੱਡ ਲਾਈਨ ਕੀ ਹੈ ਜੀ, ਕਿਹੜੇ ਦਾ ਬੱਚਾ ਹੈ?
ਇਹ ਨਾਭੇ ਵਾਲੇ 507 ਦਾ ਜੀ।
507 ਦਾ ਬੱਚਾ ਆਪ ਹੈ ਇਹ।
ਹਾਂਜੀ।
ਤੇ ਇਹਦੀ ਮਾਂ ਦਾ ਰਿਕਾਰਡ ਕੀ ਸੀ?
ਮਾਂ ਦਾ ਰਿਕਾਰਡ 16 ਕਿਲੋ ਜੀ।
16 ਕਿਲੋ ਹੈਗੀ ਹਾਜ਼ਰ ਤੁਹਾਡੇ ਕੋਲ?
ਘਰੇ ਹੀ ਆਪਣੇ ਜੀ।
ਘਰੇ ਹੀ ਹੈ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਨੀਲੀ ਰਾਵੀ ਦਾ ਇਹ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਆਇਆ ਹੈ। ਸੋ ਕਾਮਨਾ ਕਰਦੇ ਹਾਂ ਪ੍ਰਮਾਤਮਾ, ਬਾਈ ਹੋਰਾਂ ਨੂੰ ਜ਼ਰੂਰ ਤਰੱਕੀ ਬਖਸ਼ੇ ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ। ਇੱਥੇ ਬਹੁਤ ਹੀ ਨਾਮੀ ਜਿਹੜੇ ਬੁੱਲ ਨੇ ਪਹੁੰਚੇ ਹੋਏ ਨੇ। ਇੱਥੇ ਸੀਮਨ ਵੀ ਉਪਲਬਧ ਹੈ ਜਿਨ੍ਹਾਂ ਦਾ, ਬਾਕੀ ਕੁਝ ਪ੍ਰਦਰਸ਼ਨੀ ਵਾਸਤੇ ਵੀ ਆਏ ਹੋਏ ਨੇ। ਇੱਥੇ ਤੁਸੀਂ ਇੱਕ ਦੇਖ ਸਕਦੇ ਹੋ, ਪਾਕਿਸਤਾਨ ਦੀ ਜਿਹੜੀ ਬਲੱਡ ਲਾਈਨ 1997 ਦੇ ਵਿੱਚ ਆਈ ਸੀ, ਉਹ ਬਲੱਡ ਲਾਈਨ ਬਾਈਆਂ ਨੇ ਬਰਕਰਾਰ ਰੱਖੀ ਹੋਈ ਹੈ। ਆਪਾਂ ਜਾਣਕਾਰੀ ਲਵਾਂਗੇ। ਇਹ ਅਜੂਬਾ ਜਿਹੜਾ ਨੀਲੀ ਰਾਵੀ ਦਾ ਬਹੁਤ ਹੀ ਮਸ਼ਹੂਰ ਬੁੱਲ ਹੋਇਆ ਅਜੂਬਾ, ਉਹਦੀ ਬਲੱਡ ਲਾਈਨ ਤੁਹਾਡੇ ਸਾਹਮਣੇ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਇਹ ਬਾਈ, ਬਹੁਤ ਸਵਾਗਤ ਤੁਹਾਡਾ ਮੇਲੇ ਤੇ ਆਉਣ ਤੇ।
ਧੰਨਵਾਦ ਵੀਰੇ।
ਇਹ ਤੁਸੀਂ ਇਹਦੇ ਬਾਰੇ ਜਾਣਕਾਰੀ ਦਿਓ, ਇਹ ਬੱਚਾ ਅਜੂਬੇ ਦਾ।
ਆਹ ਅਜੂਬੇ ਦਾ ਜੀ ਬੱਚਾ ਹੈਗਾ ਮਸਤਾਨਾ।
ਹਾਂਜੀ।
ਤੇ ਆਹ ਅਜੂਬੇ ਦਾ ਡਾਇਰੈਕਟ ਬੱਚਾ ਹੈਗਾ।
ਡਾਇਰੈਕਟ, ਠੀਕ ਹੈ ਜੀ।
ਹਾਂਜੀ, ਤੇ BFA ਦੇ ਚੈਂਪੀਅਨ ਰਿਹਾ।
ਹਾਂਜੀ।
ਪਹਿਲੇ ਸਥਾਨ ਤੇ ਆਇਆ ਸੀਗਾ।
ਹਾਂਜੀ।
ਤੇ ਕੋਟਲੇ ਮੇਲੇ ਦੇ ਵੱਡੇ ਸਾਨ੍ਹਾਂ 'ਚ ਸੈਕੰਡ ਪੋਜੀਸ਼ਨ ਆਈ ਹੈ ਇਹਦੀ ਜੀ।
ਇਸ ਵਾਰੀ?
ਇਸ ਵਾਰੀ ਜੀ।
ਠੀਕ ਹੈ ਜੀ।
ਉਹ ਕਾਰਨ ਕੀ ਸੀ, ਉਮਰ ਹੈਗੀ ਇਹਦੀ 3 ਸਾਲ ਦੀ।
ਹਾਂਜੀ।
ਦੰਦ ਸਿੱਟ ਗਿਆ ਸੀ ਆਹ, ਮੰਨ ਲਓ ਮੇਲੇ ਤੋਂ ਆਉਣ ਤੋਂ ਇੱਕ ਦਿਨ ਪਹਿਲਾਂ ਹੀ।
ਬਿਲਕੁਲ, ਉੱਥੇ ਵੀ ਆਪਣੀ ਗੱਲਬਾਤ ਹੋਈ ਸੀ।
ਹਾਂਜੀ, ਹਾਂਜੀ, ਆਹ ਨਹੀਂ, ਦੋ ਦੰਦਾਂ 'ਚ ਪੈਂਦਾ ਸੀਗਾ ਜੀ।
ਹਾਂਜੀ।
ਤੇ ਉੱਥੇ ਵੀ ਚੈਂਪੀਅਨ ਬਣਿਆ, ਪਿਛਲੇ ਸਾਲ ਵੀ ਚੈਂਪੀਅਨ ਬਣਿਆ ਤੇ ਅੱਜ ਹੁਣ ਫੇਰ ਰਿੰਗ 'ਚ ਲਾਣਾ ਆਪਾਂ ਨੇ ਚੌਗਿਆਂ 'ਚ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਜਿਹੜਾ ਇਸ ਤੋਂ ਅੱਗੇ ਜੀ, ਇਹਦਾ ਬੱਚਾ?
ਇਹ ਸ਼ਹਿਜ਼ਾਦਾ ਜੀ, ਆ ਵੀ ਅਜੂਬੇ ਸਾਨ੍ਹ ਦਾ ਹਾਂਜੀ, ਉਹ ਉਹਦੇ ਵਿੱਚੋਂ ਹੀ ਹੈ।
ਅਜੂਬੇ ਦੀ ਬਲੱਡ ਲਾਈਨ।
ਆਹ ਪਹਿਲੀ ਵਾਰ ਇਹ ਮੇਲੇ 'ਚ ਆਇਆ, ਇਹਦੀ ਕਾਲੂ ਰਿੰਗ ਹੈ ਜੀ।
ਠੀਕ ਹੈ ਜੀ।
ਹਾਂਜੀ ਵੀਰੇ।
ਇਹਦੀ ਉਮਰ ਕਿੰਨੀ ਕੁ ਹੈ ਜੀ?
ਇਹ ਆ 2 ਸਾਲ ਦਾ ਜੀ, 2.5 ਸਾਲ ਦਾ, ਦੋ ਦੰਦ ਹੈ ਜੀ ਆਹ।
ਦੋ ਦੰਦ ਕੈਟਾਗਰੀ 'ਚ ਮੁਕਾਬਲੇ ਵਿੱਚ ਕੱਲ੍ਹ ਨੂੰ ਬਿਊਟੀ ਵਾਲੇ ਦੇ ਵਿੱਚ ਉਹ ਵੀ ਆਊਗਾ?
ਕੱਲ੍ਹ ਨੂੰ ਪਊਗਾ, ਹਾਂਜੀ। ਉਹ ਵੀ ਆਊਗਾ।
ਵੱਡਿਆਂ ਦੇ ਵਿੱਚ।
ਉਹ ਵੱਡਿਆਂ 'ਚ ਆਊਗਾ।
ਠੀਕ ਹੈ ਜੀ, ਬਹੁਤ ਬਹੁਤ ਸਵਾਗਤ ਬਾਈ ਤੁਹਾਡਾ ਇੱਥੇ ਮੇਲੇ ਤੇ ਆਉਣ ਤੇ।
ਧੰਨਵਾਦ।
ਸੂਰੀਆ, ਠੀਕ ਹੈ ਜੀ। ਇਹਦਾ ਸੀਮਨ ਚੱਲ ਰਿਹਾ ਇਹਦਾ ਕਿ? ਠੀਕ ਹੈ ਜੀ। ਸੂਰੀਆ ਤਾਲੂ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ, ਹਾਥੀ ਵਰਗਾ ਝੋਟਾ ਜਿਹੜਾ।